ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਜਿਹੜੀ ਸੂਟ ਲੈ ਕੇ ਆਏ ਹਾਂ ਜੀ, ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ ਆਪਾਂ। ਆਪਣੀ ਲੋਕੇਸ਼ਨ ਆਪਣੀ ਚੇਂਜ ਹੋ ਗਈ ਹੈ ਜੀ। ਪਹਿਲਾਂ ਆਪਾਂ ਸੀਗੇ ਔਡ ਸਾਈਡ ਤੇ ਸੀਗੇ ਜੀ, ਪੁਲ ਕ੍ਰਾਸ ਕਰਕੇ ਜਾਣਾ ਪੈਂਦਾ ਸੀ ਕਸਟਮਰ ਨੂੰ, ਬੜੀ ਔਖਿਆਈ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਆਪਾਂ ਆ ਗਏ ਹਾਂ ਜੀ ਮਾਰਕੀਟ ਦੇ ਵਿੱਚ। ਮਾਰਕੀਟ ਦੇ ਵਿੱਚ ਮੇਨ ਜਿਹੜਾ Ganda Nala Road ਹੈ ਜੀ, ਮੇਨ ਬੁਢਲਾਡੇ ਦੀ ਐਂਟਰੀ ਹੈ, ਉਸੇ ਰੋਡ ਤੇ ਆਪਾਂ ਜਿਹੜੇ ਆ ਗਏ ਹਾਂ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ, ਤੁਸੀਂ ਮੇਰੇ ਨੰਬਰ ਤੇ ਕੰਟੈਕਟ ਕਰਕੇ ਜਿਹੜਾ ਤੁਸੀਂ ਮੇਰੀ ਲੋਕੇਸ਼ਨ ਲੈ ਸਕਦੇ ਹੋ ਜੀ। ਬਿਲਕੁਲ ਚੌਂਕ ਦੇ ਵਿੱਚ ਹੀ ਆਪਣੀ ਦੁਕਾਨ ਹੈ ਜੀ। ਆਪਾਂ ਨੂੰ ਕੋਈ ਵੀ ਮਤਲਬ ਪੁਲ ਕ੍ਰਾਸ ਕਰਕੇ ਦੂਸਰੀ ਸਾਈਡ ਜਾਣ ਦੀ ਜ਼ਰੂਰਤ ਨਹੀਂ ਹੈਗਾ। ITI ਤੋਂ ਵੀ ਬਿਲਕੁਲ ਨੇੜੇ ਆ ਜੀ, ਆਪਾਂ ਸਟੇਸ਼ਨ ਤੋਂ ਵੀ ਬਿਲਕੁਲ ਨੇੜੇ ਆ। ਜੋ ਵੀ ਭੈਣ ਆਉਣਾ ਚਾਹੁੰਦੀ ਹੈ, ਤੁਸੀਂ ਬੱਸ ਤੇ ਆਓਗੇ ਤਾਂ ਤੁਸੀਂ ITI ਉਤਰ ਕੇ ਵੀ ਬਿਲਕੁਲ ਨੇੜੇ ਆਪਣੀ ਦੁਕਾਨ ਪਏਗੀ। ਅਗਰ ਤੁਸੀਂ ਟ੍ਰੇਨ ਤੇ ਆਓਗੇ ਤਾਂ ਸਟੇਸ਼ਨ ਤੋਂ ਉਤਰ ਕੇ ਵੀ ਆਪਣੀ ਦੁਕਾਨ ਬਿਲਕੁਲ ਨੇੜੇ ਹੈ ਜੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਆਪਾਂ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ। ਪਿਓਰ ਪਸ਼ਮੀਨਾ ਜੀ, ਗਰੰਟੀ ਵਾਲਾ, ਕੋਈ ਬੁਰ ਨਹੀਂ ਆਊਗਾ, ਕੋਈ ਸ਼ਿਕਾਇਤ ਨਹੀਂ ਜੀ ਬੁਰ ਦੀ, ਕੱਪੜਾ ਖਰਾਬ ਨਹੀਂ ਹੋਊਗਾ। 101% ਪਿਓਰ ਕੁਆਲਿਟੀ ਦਾ ਜਿਹੜਾ ਆਪਾਂ ਪਸ਼ਮੀਨਾ ਲੈ ਕੇ ਆਏ ਹਾਂ। ਔਰ ਇਹਦੇ ਤੇ ਜਿਹੜਾ ਵਰਕ ਕੀਤਾ ਹੈ ਜੀ, ਬਹੁਤ ਸੋਹਣਾ ਵਰਕ ਆਇਆ ਜੀ। ਸਾਈਡ ਦੋ ਪੈਨਲ ਦੇ ਵਿੱਚ ਇਹ ਆਪਣੇ ਕੋਲੇ ਵਰਕ ਹੈ ਜੀ, ਚੈੱਕ ਕਰ ਸਕਦੇ ਹੋ। ਹਰ ਸੂਟ ਦੇ ਵਿੱਚ ਆਪਾਂ ਤੁਹਾਨੂੰ ਕਲਰ ਵੀ ਦਿਖਾਵਾਂਗੇ। ਇਹ ਸੀਗਾ ਜੀ ਫਸਟ ਕਲਰ ਜਿਹੜਾ ਹੈਗਾ ਮਸਟਰਡ ਕਲਰ, ਪੈਨਲ ਬਣਿਆ ਹੋਇਆ ਜੀ, ਘੇਰਾ ਬਣਿਆ ਹੋਇਆ ਬਹੁਤ ਸੋਹਣਾ। ਔਰ ਇਹਦੇ ਵਿੱਚ ਆਪਣੇ ਕੋਲੇ ਕਲਰ ਵੀ ਨੇ ਜਿਹੜੇ ਮੈਂ ਤੁਹਾਨੂੰ ਕਲਰ ਇਹਦੇ ਹੁਣੀ ਦਿਖਾ ਰਹੀ ਹਾਂ ਜੀ। ਫਸਟ ਜਿਹੜਾ ਕਲਰ ਹੈਗਾ ਜੀ ਮਸਟਰਡ, ਸੈਕਿੰਡ ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗਾ ਜੀ ਗ੍ਰੀਨ, ਬਹੁਤ ਸੋਹਣਾ ਗ੍ਰੀਨ ਕਲਰ ਹੈ ਜੀ। ਸੈਕਿੰਡ ਕਲਰ ਹੈ ਜਿਹੜਾ, ਉੱਦਾਂ ਹੀ ਪੈਨਲ ਜਾਣਗੇ ਜੀ, ਪੈਨਲ ਦੇ ਵਿੱਚ ਹੀ ਜਿਹੜਾ ਵਰਕ ਹੋਇਆ ਹੋਇਆ ਇਹ ਜਿਵੇਂ ਫਸਟ ਸੂਟ ਮੈਂ ਤੁਹਾਨੂੰ ਦਿਖਾਇਆ ਜੀ ਉਵੇਂ ਪੈਨਲ ਹੈ। ਬਹੁਤ ਸੋਹਣਾ ਪੈਨਲ ਦੇ ਨਾਲ ਨਾਲ ਦੇਖੋ ਕੰਮ ਬੂਟਿਆਂ ਦਾ ਵੀ ਦਿੱਤਾ ਗਿਆ, ਸਾਰੇ ਦੇ ਵਿੱਚ ਬੂਟੀ ਵੀ ਦਿੱਤੀ ਗਈ ਹੈ। ਜਿੰਨੀ ਮਰਜ਼ੀ ਲੈਂਥ ਤੁਸੀਂ ਬਣਾ ਸਕਦੇ ਹੋ, ਉੱਪਰ ਨੈਕ ਨਹੀਂ ਬਣਿਆ ਹੋਇਆ। ਇਹਦੇ ਵਿੱਚ ਸੈਕਿੰਡ ਕਲਰ ਹੈਗਾ ਜੀ ਗ੍ਰੀਨ, ਥਰਡ ਕਲਰ ਹੈਗਾ ਜੀ ਇਹਦਾ ਵਾਈਨ, ਵਾਈਨ ਕਲਰ ਹੈ ਜੀ ਥਰਡ ਕਲਰ। ਫੋਰਥ ਜਿਹੜਾ ਇਹਦਾ ਕਲਰ ਹੈਗਾ ਜੀ ਮਹਿਰੂਨ ਕਲਰ। ਇਹਦੇ ਚਾਰੋਂ ਹੀ ਸੋਹਣੇ ਹੈ ਜੀ। ਡਾਰਕ ਕਲਰ ਦੇ ਚਾਰਟ ਦੇ ਵਿੱਚ ਇਹ ਆਇਆ, ਗਰਲਿਸ਼ ਜਿਹਾ ਕਨਸੈਪਟ ਹੈ। ਔਰ ਪਸ਼ਮੀਨਾ ਇਹਦੇ ਪਿਓਰ ਵਾਲਾ ਲੱਗਿਆ ਹੋਇਆ ਜੀ, ਬੁਰ ਨਹੀਂ ਆਊਗਾ, ਫੁੱਲ ਗਰੰਟੀ ਹੈ। ਕੋਈ ਇਹਦੇ ਤੇ ਲਾਈਨਿੰਗ ਦੀ ਕੋਈ ਇਸ਼ੂ ਨਹੀਂ ਹੈ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ ਬੇਸ ਹੈ ਇਹ। ਨਾ ਹੀ ਛਿੱਜੇਗਾ, ਨਾ ਫਟੇਗਾ, ਨਾ ਹੀ ਇਹਦਾ ਕਲਰ ਜਾਏਗਾ ਜੀ। ਗਰੰਟੀ ਵਾਲਾ ਜਿਹੜਾ ਇਹ ਸਟੱਫ ਰਹਿਣ ਵਾਲਾ ਆਪਣਾ। ਇਹਦਾ ਜਿਹੜਾ ਚਾਰ ਕਲਰਾਂ ਦੇ ਵਿੱਚ ਆਇਆ ਜੀ ਇਹ, ਮਹਿਰੂਨ ਹੋ ਗਿਆ, ਵਾਈਨ ਹੋ ਗਿਆ, ਗ੍ਰੀਨ ਹੋ ਗਿਆ ਔਰ ਹੋ ਗਿਆ ਜੀ ਮਸਟਰਡ। ਚਾਰ ਜਿਹੜੇ ਕਲਰ ਨੇ ਇਹਦੇ ਸੈੱਟ ਦੇ ਵਿੱਚ ਆਏ ਨੇ, ਚਾਰੋਂ ਹੀ ਕਲਰ ਬੜੇ ਸੋਹਣੇ ਨੇ ਜੀ। ਨੈਕਸਟ ਜਿਹੜਾ ਆਪਣਾ ਡਿਜ਼ਾਈਨ ਹੈ ਜੀ, ਇਹ ਵੀ ਪਸ਼ਮੀਨੇ ਦੇ ਉੱਤੇ ਹੀ ਆਇਆ ਨੈਕਸਟ ਡਿਜ਼ਾਈਨ। ਇਹ ਸਭ ਤੋਂ ਪਹਿਲਾਂ ਜਿਹੜਾ ਕਲਰ ਹੈਗਾ ਜੀ ਰੈੱਡ ਕਲਰ ਹੈ, ਬਲੱਡ ਰੈੱਡ ਕਲਰ ਹੈ ਜੀ। ਤੁਸੀਂ ਇਹਦਾ ਜਿਹੜੀ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਘੇਰੇ ਦੇ ਉੱਤੇ ਦੇਖੋ ਨਿੱਕੀ ਨਿੱਕੀ ਬੂਟੀ ਦਾ ਵਰਕ ਹੈ। ਔਰ ਪ੍ਰਾਈਸ ਮੈਂ ਦੱਸ ਦੇਵਾਂ ਜੀ, ਜਿਹੜੇ ਇਹਨਾਂ ਇਸ ਵਾਲੇ ਸੂਟ ਨੇ ਜੀ, ਇਹਨਾਂ ਦਾ ਪ੍ਰਾਈਸ ਹੈਗਾ ਜੀ 1050 ਰੁਪਏ। 1050 ਰੁਪਏ ਦੇ ਵਿੱਚ ਇਹ ਵਰਕ ਵੀ ਨਹੀਂ ਹੁੰਦਾ ਤੇ ਅਸੀਂ ਤੁਹਾਨੂੰ ਵਿਦ ਸਟੱਫ ਇਹਦਾ ਸੂਟ ਦਾ ਪ੍ਰਾਈਸ ਦਿੱਤਾ ਜੀ 1050 ਰੁਪਏ।
ਔਰ ਜਿਹੜਾ ਇਹ ਨੀਚੇ ਇਹਦੇ ਦੇਖੋ ਬੂਟੀ ਦਿੱਤੀ ਗਈ ਹੈ, ਵੇਲ ਦਿੱਤੀ ਗਈ ਹੈ, ਉਸ ਤੋਂ ਬਾਅਦ ਫਿਰ ਤੋਂ ਹੈ ਨਾ ਡਿਜ਼ਾਈਨਿੰਗ ਦਿੱਤੀ ਗਈ ਹੈ। ਬਹੁਤ ਸੋਹਣਾ ਪੈਨਲ ਦੇ ਵਿੱਚ ਕੰਮ ਹੋਇਆ ਹੋਇਆ ਜੀ। ਜਿਹੜੀ ਵੀ ਭੈਣ ਇਹ ਚਾਰ ਸੂਟ ਇਕੱਠੇ ਸੈੱਟ ਲਊਗੀ ਜੀ, ਉਹਨੂੰ ਇਹ ਸੂਟ 1000 ਰੁਪਏ ਦਾ ਪੈ ਜਾਊਗਾ। ਜੋ ਵੀ ਇਹਦੇ ਵਿੱਚੋਂ ਚਾਰ ਸੂਟ ਲੈਣਗੇ ਜੀ, ਇੱਕ ਮਤਲਬ ਕਿਸੇ ਵੀ ਵਿੱਚੋਂ ਉਹਦੇ ਹਿਸਾਬ ਨਾਲ ਜਦੋਂ ਜਿਹੜੇ ਵੀ ਮਤਲਬ ਡਿਜ਼ਾਈਨ ਦੇ ਵਿੱਚੋਂ ਤੁਸੀਂ ਚਾਰ ਸੂਟ ਅਗਰ ਤੁਸੀਂ ਇਕੱਠੇ ਚਾਰ ਦਾ ਆਰਡਰ ਬਣਾ ਲੈਂਦੇ ਹੋ, ਤਾਂ ਤੁਹਾਨੂੰ 50 ਰੁਪਏ ਸੂਟ ਦੇ ਜਿਹੜੇ ਪਿੱਛੇ ਹੈ ਨਾ ਘੱਟ ਹੋ ਜਾਣਗੇ ਜੀ। ਨੈਕਸਟ ਜਿਹੜਾ ਕਲਰ ਹੈ ਜੀ ਮਹਿਰੂਨ colour, red colour, red blood ਜਿਹਾ ਕਲਰ ਹੈ ਜੀ। ਡਾਰਕ ਕਲਰ ਦੇ ਵਿੱਚ ਇਹ ਬਹੁਤ ਸੋਹਣਾ ਕਲਰ ਆਉਂਦਾ ਜੀ, ਰੈੱਡ ਕਲਰ। ਇਹਦੇ ਵਿੱਚ ਡਿਜ਼ਾਈਨਿੰਗ ਚੈੱਕ ਕਰੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਫੁੱਲ ਫਿਨਿਸ਼ਿੰਗ ਨਾਲ ਜਿਹੜਾ ਇਹ ਵਰਕ ਹੋਇਆ ਜੀ, ਵਰਕ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ। ਬਹੁਤ ਸੋਹਣਾ ਕੰਮ ਹੋਇਆ ਜੀ, ਕਲਰ ਕੰਬੀਨੇਸ਼ਨ ਵੀ ਬੜੇ ਸੋਹਣੇ ਲਾਏ ਆ। ਇਹ ਵਾਲਾ ਜਿਹੜਾ ਡਿਜ਼ਾਈਨ ਹੈ ਜੀ, ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ। ਫਸਟ ਜਿਹੜਾ ਸੀਗਾ ਜੀ ਰੈੱਡ ਕਲਰ, ਸੈਕਿੰਡ ਇਹਦਾ ਕਲਰ ਹੈਗਾ ਜੀ ਮਸਟਰਡ ਕਲਰ, ਬਹੁਤ ਸੋਹਣਾ ਸ਼ੇਡ ਹੈ ਜੀ ਮਸਟਰਡ ਕਲਰ। ਥਰਡ ਜਿਹੜਾ ਸ਼ੇਡ ਹੈ ਜੀ ਇਹਦੇ ਵਿੱਚ green colour, bottle green colour ਹੈ ਜੀ ਪ੍ਰੋਪਰ। ਫੋਰਥ ਜਿਹੜਾ ਸ਼ੇਡ ਹੈ ਜੀ ਨੇਵੀ ਬਲੂ ਕਲਰ। ਚਾਰ ਕਲਰ ਨੇ ਜੀ ਇਹਦੇ, ਚਾਰ ਵੀ ਕਲਰ ਬੜੇ ਸੋਹਣੇ ਨੇ ਜੀ। ਰੈੱਡ ਕਲਰ ਹੋ ਗਿਆ, ਗ੍ਰੀਨ ਹੋ ਗਿਆ ਜੀ, ਨੇਵੀ ਹੋ ਗਿਆ ਔਰ ਇੱਕ ਹੋ ਗਿਆ ਜੀ ਆਪਣਾ ਮਸਟਰਡ ਕਲਰ। ਬੜੇ ਪਿਆਰੇ ਪਿਆਰੇ ਸ਼ੇਡ ਦੇ ਵਿੱਚ ਜਿਹੜੇ ਇਹ ਸੂਟ ਆਪਣੇ ਕੋਲੇ ਆਏ ਨੇ ਜੀ, ਬਹੁਤ ਸੋਹਣੇ ਸ਼ੇਡ ਨੇ ਜੀ। ਇਹਦਾ ਰੇਟ ਰਹਿਣ ਵਾਲਾ ਜੀ 1050 ਰੁਪਏ। ਇਸ ਤੋਂ ਬਾਅਦ ਜਿਹੜੇ ਨੈਕਸਟ ਜਿਹੜੇ ਸੂਟ ਨੇ ਜੀ, ਆਪਾਂ 900 ਰੁਪਏ ਦੇ ਵਿੱਚ ਜਿਹੜੇ ਨੈਕਸਟ ਸੂਟ ਆਪਾਂ ਦੇਵਾਂਗੇ ਜੀ, ਬਹੁਤ ਜ਼ਿਆਦਾ ਹੌਟ ਸੇਲਿੰਗ ਜਿਹੜੇ ਆਪਣੇ ਸੂਟ ਨੇ ਜੀ ਉਹ। ਬਹੁਤ ਸੂਟ ਆਪਾਂ ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਹਾਂ, ਦੁਬਾਰਾ ਫਿਰ ਤੋਂ ਆਪਣੇ ਕੋਲੇ ਸਟਾਕ ਆਇਆ ਜੀ ਇਹ ਨਵਾਂ। ਕਾਵੀਆ ਟੱਚ ਜਿਹੜਾ ਵਰਕ ਰਹਿਣ ਵਾਲਾ ਜੀ, ਦੇਖੋ ਕਾਵੀਆ ਵਰਕ ਹੋਏਗਾ, ਵੇਲ ਬਣੀ ਹੋਈ ਹੈ ਜੀ ਪ੍ਰੋਪਰ, ਘੇਰੇ ਦੇ ਉੱਤੇ ਵੇਲ ਆਏਗੀ ਔਰ ਜਿਹੜੀ ਇਹਦੀ ਬਾਜੂ ਤੇ ਵਰਕ ਆਏਗਾ ਉਹ ਵੀ ਕਾਵੀਆ ਟੱਚ ਜਿਹੜੀ ਵੇਲ ਹੈ ਜੀ, ਜਿਹੜੀ ਇਹਦੀ ਬਾਜੂ ਦੀ ਵੇਲ ਆਈ ਹੈ, ਬੜਾ ਸੋਹਣਾ ਜਿਹੜਾ ਕਾਵੀਏ ਦਾ ਕੰਮ ਕੀਤਾ ਹੋਇਆ। ਨਾਲ ਹੀ ਜਿਹੜਾ ਇਹਦਾ ਤੁਸੀਂ ਇਹ ਜਿਹੜੀ ਵੇਲ ਹੈ ਜੀ ਇਹਦੀ ਬਾਟਮ ਤੇ ਵੀ ਲਿਆ ਸਕਦੇ ਹੋ ਔਰ ਇਹਦੀ ਵੇਲ ਹੈ ਜਿਹੜੀ ਇਹ ਬਾਜੂ ਤੇ ਵੀ ਲਿਆ ਸਕਦੇ ਹੋ, ਆਪਸ਼ਨਲ ਹੈ ਜੀ ਇਹ। ਔਰ ਜਿਹੜਾ ਇਹਦਾ ਘੇਰਾ ਬਣਿਆ ਜੀ, ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਇਹਦੇ ਘੇਰੇ ਦੇ ਉੱਤੇ ਕੰਮ ਹੋਇਆ। ਇਹਦੇ ਵਿੱਚ ਆਪਣੇ ਕੋਲੇ ਡਿਜ਼ਾਈਨ ਹੈਗੇ ਨੇ ਜੀ, ਕਾਫੀ ਡਿਜ਼ਾਈਨਾਂ ਦੇ ਵਿੱਚ ਇਹ ਆਪਣੇ ਕੋਲੇ ਸਟਾਕ ਆਇਆ ਜੀ। ਕਲਰ ਇਹਦੇ ਵਿੱਚ ਹੈਗਾ ਜੀ ਪਰਪਲ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ, ਔਰ ਇੱਕ ਹੈਗਾ ਜੀ ਆਪਣਾ ਮਸਟਰਡ ਸ਼ੇਡ ਹੈ ਜੀ। ਨੈਕਸਟ ਕਲਰ ਹੈਗਾ ਜੀ, ਨੈਕਸਟ ਜਿਹੜਾ ਕਲਰ ਬੜਾ ਪਿਆਰਾ ਗਾਜਰੀ ਜਿਹਾ ਸ਼ੇਡ ਹੈ ਜੀ। ਇਸ ਤੋਂ ਬਾਅਦ ਆਏਗਾ ਜੀ ਪੀਚ ਗਾਜਰੀ। ਪਰਪਲ ਕਲਰ ਦੇ ਤੁਸੀਂ ਦੋ ਸੂਟ ਵੀ ਸਾਡੇ ਤੋਂ ਲੈ ਸਕਦੇ ਹੋ। ਇੱਕ ਕਲਰ ਆਇਆ ਜੀ ਇਹਦਾ ਮਜੰਟਾ। ਇਹ ਆਪਣੇ ਕੋਲੇ ਦੇਖੋ ਜੀ ਪਰਪਲ ਕਲਰ ਹੋ ਗਿਆ ਜੀ, ਗਾਜਰੀ ਕਲਰ ਹੋ ਗਿਆ, ਬੜਾ ਪਿਆਰਾ ਗਾਜਰੀ ਕਲਰ ਹੈ। ਇੱਕ ਸ਼ੇਡ ਹੈ ਜੀ ਪ੍ਰੋਪਰ ਗਾਜਰੀ ਕਲਰ ਜਿਹੜਾ ਹੁਣ ਦਿਖ ਰਿਹਾ ਜੀ ਉਹ ਗਾਜਰੀ ਕਲਰ ਹੈ। ਇੱਕ ਸ਼ੇਡ ਹੈਗਾ ਜੀ ਆਪਣੇ ਕੋਲੇ ਮਸਟਰਡ ਕਲਰ ਹੈ, ਮਜੰਟਾ ਕਲਰ ਹੋ ਗਿਆ ਜੀ, ਪੀਚ ਕਲਰ ਹੋ ਗਿਆ ਜੀ ਔਰ ਇੱਕ ਹੋ ਗਿਆ ਜੀ ਪਰਪਲ। ਬਹੁਤ ਸੋਹਣੇ ਸੋਹਣੇ ਕਲਰ ਚਾਰਟ ਜਿਹੜੇ ਸੂਟ ਦੇ ਆਪਣੇ ਕੋਲੇ ਆਏ ਨੇ ਜੀ, ਬੜੇ ਸੋਹਣੇ ਕਲਰਾਂ ਦੇ ਵਿੱਚ ਇਹ ਸਟਾਕ ਜਿਹੜਾ ਆਪਣੇ ਕੋਲ ਆਇਆ ਜੀ। ਪ੍ਰਾਈਸ ਇਹਨਾਂ ਦਾ ਹੈਗਾ ਜੀ ਸਿਰਫ ਤੇ ਸਿਰਫ 900 ਰੁਪਏ। 900 ਰੁਪਏ ਦੇ ਵਿੱਚ ਜਿਹੜੀ ਤੁਸੀਂ ਇਹ ਸੂਟ ਸਾਡੇ ਤੋਂ ਬਾਈ ਕਰ ਸਕਦੇ ਹੋ। ਕਾਵੀਆ ਟੱਚ ਵਰਕ ਹੈ ਜੀ। ਵਿਦਆਊਟ ਜਿਹੜਾ ਕਾਵੀਆ ਵਰਕ ਹੈ ਜੀ, ਉਹ ਵੀ ਬਾਹਰ ਮਾਰਕੀਟ ਦੇ ਵਿੱਚੋਂ ਦੇਖੋ 900 ਰੁਪਏ ਦਾ ਮਿਲ ਰਿਹਾ ਹੈ, ਹਨਾ। ਆਪਾਂ ਕਾਵੀਆ ਟੱਚ ਵਰਕ ਦੇ ਰਹੇ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਨਾਲ ਕੰਮ ਹੋਇਆ ਜੀ, ਬਹੁਤ ਸੋਹਣਾ ਜਿਹੜਾ ਵਰਕ ਹੋਇਆ ਜੀ। ਸਿਰਫ ਤੇ ਸਿਰਫ ਪ੍ਰਾਈਸ ਬਹੁਤ ਜੈਨੂਅਨ ਪ੍ਰਾਈਸ ਤੇ ਆਪਾਂ ਕੰਮ ਕਰਦੇ ਹਾਂ ਜੀ। ਸਿਰਫ ਤੇ ਸਿਰਫ 900 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ, ਜਦੋਂ ਕਿ ਇਹਦੇ ਵਰਕ ਦਾ ਪ੍ਰਾਈਸ ਹੈ 800, 850 ਰੁਪਏ ਜੀ। ਨੈਕਸਟ ਜਿਹੜਾ ਡਿਜ਼ਾਈਨ ਆਉਣ ਵਾਲਾ ਜੀ, ਕਲਰ ਡਿਜ਼ਾਈਨ ਦੇਖ ਸਕਦੇ ਹੋ, ਬਲੈਕ ਕਲਰ ਦੇ ਵਿੱਚ ਹੈ ਜੀ। ਪਸ਼ਮੀਨਾ ਸਾਰਿਆਂ ਦੇ ਉੱਤੇ ਲੱਗਿਆ, ਬਹੁਤ ਸੋਹਣਾ ਵਧੀਆ ਕੁਆਲਿਟੀ ਦਾ ਪਸ਼ਮੀਨਾ ਲੱਗਿਆ ਜੀ। ਕੁਝ ਵੀ ਨਹੀਂ ਹੋਏਗਾ ਸਟੱਫ ਨੂੰ। ਵਰਕ ਚੈੱਕ ਕਰ ਸਕਦੇ ਹੋ, ਇਹ ਵੀ ਰਹੇਗਾ ਜੀ, ਕਾਵੀਆ ਟੱਚ ਵਰਕ ਰਹੇਗਾ। ਇਹ ਵਾਲੇ ਡਿਜ਼ਾਈਨ ਦੇ ਵਿੱਚ ਦੇਖੋ, ਇਹ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ, ਇਹਦਾ ਘੇਰਾ ਬਣਿਆ ਹੋਇਆ ਜੀ ਬਹੁਤ ਸੋਹਣਾ। 5 ਮੀਟਰ ਪ੍ਰੋਪਰ ਸਟੱਫ ਆਏਗਾ ਜੀ। ਸਾਰਾ ਜਿਹੜਾ ਬੇਸ ਆਏਗਾ, ਸਾਰਾ ਪਸ਼ਮੀਨਾ ਲੱਗਿਆ ਹੋਇਆ, ਬੜਾ ਪਿਆਰਾ ਜਿਹੜਾ ਵਰਕ ਦਿੱਤਾ ਹੋਇਆ ਜੀ। ਇਹਦੇ ਵਿੱਚ ਆਪਣੇ ਕੋਲੇ ਕਲਰ ਨੇ ਜੀ, ਗਾਜਰੀ ਆ ਗਿਆ, ਬਹੁਤ ਪਿਆਰਾ ਗਾਜਰੀ ਟੋਨ ਹੈ। ਇੱਕ ਆ ਗਈ ਜੀ ਮਹਿੰਦੀ ਔਰ ਇੱਕ ਆ ਗਿਆ ਜੀ ਮਸਟਰਡ। ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਹੈਗਾ ਜੀ ਬਲੈਕ, ਮਹਿੰਦੀ, ਗਾਜਰੀ ਔਰ ਮਸਟਰਡ, ਚਾਰ ਕਲਰਾਂ ਦੇ ਵਿੱਚ ਜਿਹੜਾ ਇਹ ਸਟਾਕ ਤੁਹਾਨੂੰ ਮਿਲ ਜੇਗਾ ਜੀ। ਇਹਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ ਤੇ ਸਿਰਫ 900 ਰੁਪਏ। ਨੈਕਸਟ ਜਿਹੜਾ ਆਪਣੇ ਕੋਲੇ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਸਾਰੇ ਭੈਣਾਂ ਨੂੰ ਬੜਾ ਪਸੰਦ ਆਉਣ ਵਾਲਾ ਡਿਜ਼ਾਈਨ ਹੈ। ਇਹ ਹੈਗਾ ਜੀ ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਲਰ ਦੇ ਉੱਤੇ ਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਸੋਹਣਾ ਵਰਕ ਹੋਇਆ ਜੀ। ਪ੍ਰੋਪਰ ਜਿਹੜਾ ਮਹਿੰਦੀ ਗ੍ਰੀਨ ਕਲਰ ਹੈ ਜੀ, ਗ੍ਰੀਨ ਕਲਰ ਬਹੁਤ ਸੋਹਣਾ। ਬਹੁਤ ਜਿਹੜੇ ਇਹਦੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ ਜੀ, ਬਹੁਤ ਸੋਹਣਾ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ। ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗੇ ਨੇ ਜੀ। ਇੱਕ ਕਲਰ ਮੈਂ ਤੁਹਾਨੂੰ ਦਿਖਾਤਾ ਜੀ ਮਹਿੰਦੀ ਗ੍ਰੀਨ। ਸੈਕਿੰਡ ਜਿਹੜਾ ਕਲਰ ਹੈਗਾ ਜੀ ਮਸਟਰਡ ਕਲਰ ਹੈ, ਬਹੁਤ ਸੋਹਣਾ। ਥਰਡ ਜਿਹੜਾ ਕਲਰ ਹੈ ਜੀ ਆਪਣਾ ਗਾਜਰੀ ਜੀ ਟੋਨ ਹੈ, ਇਹ ਹੈਗਾ ਜੀ ਪਿੰਕਿਸ਼ ਗਾਜਰੀ ਜੀ ਟੋਨ ਹੈ। ਇਸ ਤੋਂ ਬਾਅਦ ਹੈਗਾ ਜੀ ਔਰੇਂਜ ਕਲਰ, ਪ੍ਰੋਪਰ ਜਿਹੜਾ ਗਾਜਰੀ ਸ਼ੇਡ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਸ਼ੇਡ ਤੁਹਾਨੂੰ ਮਿਲ ਜਾਣਗੇ ਜੀ। ਗਾਜਰੀ ਦੇ ਵਿੱਚ ਦੋ ਸੂਟ ਵੀ ਇਕੱਠੇ ਹੋ ਜਾਣਗੇ, ਇਹ ਦੋ ਸ਼ੇਡ ਇੱਕੋ ਜਿਹੇ ਆ ਜੀ। ਪ੍ਰਾਈਸ ਹੈਗਾ ਜੀ ਇਹਦਾ ਸਿਰਫ ਤੇ ਸਿਰਫ 900 ਰੁਪਏ ਜੀ। 900 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਕਾਵੀਆ ਟੱਚ ਇਹਦਾ ਵਰਕ ਰਹਿਣ ਵਾਲਾ ਜੀ। ਨੈਕਸਟ ਜਿਹੜਾ ਡਿਜ਼ਾਈਨ ਆਏਗਾ ਜੀ ਕਾਵੀਆ ਟੱਚ ਵਰਕ ਦੇ ਵਿੱਚ, ਡਿਜ਼ਾਈਨ ਸਾਰੇ ਅਲੱਗ-ਅਲੱਗ ਨੇ ਜੀ, ਵੇਲ ਦਾ ਫਰਕ ਹੈ, ਸਾਰੇ ਕਾਵੀਆ ਟੱਚ ਰਹਿਣ ਵਾਲੇ ਨੇ, ਵੇਲ ਦਾ ਫਰਕ ਹੈ ਜੀ। 900 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਵਰਕ ਦਾ ਮੁੱਲ ਹੈ ਜੀ, ਜਿਹੜੇ ਵਿੱਚ ਆਪਾਂ ਦੇਖੋ ਤੁਹਾਨੂੰ ਵਿਦ ਸਟੱਫ ਦੇ ਰਹੇ ਹਾਂ ਜੀ, ਇਕੱਲਾ ਵਰਕ ਹੀ ਹੁੰਦਾ 900 ਰੁਪਏ ਦੇ ਵਿੱਚ, ਅਸੀਂ ਤੁਹਾਨੂੰ ਵਿਦ ਸਟੱਫ 900 ਰੁਪਏ ਦਾ ਦੇ ਰਹੇ ਹਾਂ ਜੀ। ਨੈਕਸਟ ਜਿਹੜਾ ਡਿਜ਼ਾਈਨ ਹੈਗਾ ਜੀ ਆਪਣਾ, ਇਹ ਵੀ ਦੇਖੋ, ਕਾਫੀ ਸੋਹਣਾ ਜਿਹੜਾ ਡਿਜ਼ਾਈਨ ਹੈ ਜੀ, ਬੂਟੀਆਂ ਬਣੀਆਂ ਹੋਈਆਂ ਉੱਤੇ। ਇਹ ਵੀ ਵਰਕ ਕਾਵੀਆ ਟੱਚ ਹੈ ਜੀ, ਇੱਦਾਂ ਹੀ ਐਜ਼ it ਬਾਜ਼ੂ ਬਣੀਆਂ ਹੋਈਆਂ ਨੇ, ਘੇਰਾ ਬਣਿਆ ਹੋਇਆ। ਇਹਦੇ ਵਿੱਚ ਜਿਹੜੇ ਆਪਣੇ ਕੋਲੇ ਕਲਰ ਹੈਗੇ ਨੇ ਜੀ, ਗਾਜਰੀ ਆ ਗਿਆ ਜੀ, ਨੇਵੀ ਬਲੂ ਆ ਗਿਆ, ਗ੍ਰੀਨ ਆ ਗਿਆ ਜੀ, ਇੱਕ ਆ ਗਿਆ ਜੀ ਮਹਿਰੂਨ ਕਲਰ, ਇੱਕ ਕਲਰ ਹੈਗਾ ਜੀ ਇਹਦਾ ਮਜੰਟਾ ਕਲਰ। ਇਹ ਸਾਰਾ ਰੈਡਨੈਸ ਤੇ ਆ ਰਿਹਾ ਜੀ, ਮਜੰਟਾ ਔਰ ਮਹਿਰੂਨ, ਇੱਕ ਗਾਜਰੀ, ਇਹ ਪ੍ਰੋਪਰ ਗਾਜਰੀ ਟੋਨ ਹੈ ਜੀ। ਇਹ ਹੈਗਾ ਜੀ ਮਜੰਟਾ ਟੋਨ, ਇਹ ਹੈਗਾ ਜੀ ਨੇਵੀ ਬਲੂ, ਇੱਕ ਹੈਗਾ ਜੀ ਗ੍ਰੀਨ ਔਰ ਇੱਕ ਹੈਗਾ ਜੀ ਮਹਿਰੂਨ। ਚਾਰ ਜਿਹੜੇ ਇਹਦੇ ਵਿੱਚ ਕਲਰ ਪੰਜ ਤੁਹਾਨੂੰ ਮਿਲ ਜਾਣਗੇ। ਨਵੇਂ ਨਵੇਂ ਕਲਰ ਡਿਜ਼ਾਈਨ ਆਪਣੇ ਕੋਲੇ ਆਉਂਦੇ ਰਹਿੰਦੇ ਆ ਜੀ। ਅਗਰ ਤੁਸੀਂ ਸ਼ਾਪ ਤੇ ਵੀ ਵਿਜ਼ਿਟ ਕਰਨਾ ਚਾਹੁੰਦੇ ਹੋ, ਸ਼ਾਪ ਤੇ ਆ ਸਕਦੇ ਹੋ। ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ ਜੀ, ਮੇਰੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਆਪਣਾ ਜਿਹੜਾ ਮੇਰਾ ਐਡਰੈਸ ਹੈ ਮੰਗਵਾ ਸਕਦੇ ਹੋ ਜਾਂ ਫਿਰ ਲੋਕੇਸ਼ਨ ਵੀ ਮੰਗਵਾ ਸਕਦੇ ਹੋ ਜੀ। ਨੈਕਸਟ ਜਿਹੜਾ ਇਹ ਸੂਟ ਰਹਿਣਗੇ ਆਪਣੇ ਰਹਿਣਗੇ ਜੀ, ਮੰਮੀਆਂ ਵਾਲੇ ਸੂਟ ਰਹਿਣਗੇ, ਹੈ ਨਾ, ਬਜ਼ੁਰਗਾਂ ਵਾਲੇ। ਇਹ ਸਾਰਾ ਬਜ਼ੁਰਗਾਂ ਵਾਲਾ ਚਾਰਟ ਹੈ ਜੀ। ਇਹ ਕਲਰ ਹੈਗਾ ਜੀ ਸਕਿਨ ਕਲਰ ਹੈ, ਪ੍ਰੋਪਰ ਜਿਹੜਾ ਸਕਿਨ ਕਲਰ ਹੈ ਜੀ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇੱਕ ਹੈਗਾ ਜੀ ਇਹਦੇ ਵਿੱਚ ਗਾਜਰੀ ਜੀ ਟੋਨ ਹੈ, ਬੜਾ ਸੋਹਣਾ। ਇਹ ਨਾ ਇੰਗਲਿਸ਼ ਟੋਨ ਦਾ ਪਿੰਕ ਕਲਰ ਆ ਗਿਆ ਜੀ, ਪਿੰਕ ਜਿਹਾ ਕਲਰ ਇੰਗਲਿਸ਼ ਟੋਨ ਦਾ। ਇੱਕ ਹੈਗਾ ਜੀ ਇਹਦੇ ਵਿੱਚ ਗ੍ਰੇ ਕਲਰ ਹੈ, ਬਹੁਤ ਸੋਹਣੀ ਵੇਲ ਬਣੀ ਹੋਈ ਹੈ। ਫਿਨਿਸ਼ਿੰਗ ਚੈੱਕ ਕਰੋ ਜੀ ਵਰਕ ਦੀ, ਬਹੁਤ ਫਿਨਿਸ਼ਿੰਗ ਨਾਲ ਜਿਹੜਾ ਇਹ ਵਰਕ ਹੋਇਆ, ਬੜਾ ਪਿਆਰਾ ਸੋਹਣਾ ਵਰਕ ਕੀਤਾ ਹੈ ਜੀ ਘੇਰੇ ਦਾ। ਇੱਕ ਗ੍ਰੇ ਕਲਰ ਦੇ ਵਿੱਚ ਆਪਣੇ ਕੋਲ ਇਹ ਵਾਲਾ ਡਿਜ਼ਾਈਨ ਹੈ ਜੀ। ਇੱਕ ਹੈਗਾ ਜੀ ਆਪਣੇ ਕੋਲੇ ਪੀਚ ਕਲਰ, ਇਹ ਥੋੜਾ ਸਕਿਨੀ ਪੀਚ ਜਿਹਾ ਜੀ, ਡਾਰਕ ਸਕਿਨ ਪੀਚ ਜਿਹਾ ਕਲਰ ਹੈ। ਚਾਰ ਕਲਰਾਂ ਦੇ ਵਿੱਚ ਜਿਹੜੇ ਇਹ ਵੀ ਆਪਣੇ ਕੋਲੇ ਤੁਹਾਨੂੰ ਮਿਲ ਜਾਣਗੇ ਜੀ, ਚਾਰ ਕਲਰ ਇਹਦੇ ਵਿੱਚ। ਦੋ ਗ੍ਰੇ ਆ ਗਏ ਜੀ, ਇੱਕ ਜਿਹੜਾ ਇੰਗਲਿਸ਼ ਟੋਨ ਦਾ ਪਿੰਕ ਕਲਰ ਆ ਗਿਆ, ਸਕਿਨ ਆ ਗਿਆ, ਇੱਕ ਆ ਗਿਆ ਜੀ ਆਪਣਾ ਪੀਚ ਜਿਹਾ ਕਲਰ। ਬਹੁਤ ਸੋਹਣੇ ਕਲਰ ਚਾਰਟ ਜਿਹੜੇ ਇਹਦੇ ਵਿੱਚ ਆਏ ਨੇ ਜੀ। ਪ੍ਰੋਪਰ ਜਿਹੜਾ ਇਹਦਾ ਜਿਹੜਾ ਪਸ਼ਮੀਨਾ ਰਹੇਗਾ ਜੀ, ਬਹੁਤ ਸੋਹਣਾ ਪਸ਼ਮੀਨਾ ਲੱਗਿਆ ਹੋਇਆ। ਸਾਰੇ ਹੀ ਜਿਹੜਾ ਪਸ਼ਮੀਨਾ ਲੱਗਿਆ ਜੀ, ਪਿਓਰ ਵਾਲਾ ਪਸ਼ਮੀਨਾ ਲੱਗਿਆ ਹੋਇਆ। ਵਰਕ ਵੀ ਬਹੁਤ ਸੋਹਣਾ ਕੀਤਾ ਹੈ। ਪ੍ਰਾਈਸ ਵੀ ਬਹੁਤ ਜੈਨੂਅਨ ਹੈ ਜੀ। ਪ੍ਰਾਈਸ ਹੈਗਾ ਇਹਦਾ ਸਿਰਫ ਤੇ ਸਿਰਫ 900 ਰੁਪਏ ਦੇ ਵਿੱਚ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਇਹਨਾਂ ਵਿੱਚੋਂ ਚਾਰ ਸੂਟ ਇਕੱਠੇ ਵੀ ਬਾਏ ਕਰਦੇ ਹੋ ਤਾਂ ਤੁਹਾਨੂੰ ਇਹ ਸੂਟ ਜਿਹੜੇ ਲੈਸ ਨਾਲ ਮਿਲਣਗੇ ਔਰ ਪ੍ਰਾਈਸ ਵੀ ਬਹੁਤ ਜੈਨੂਅਨ ਹੈ ਜੀ। ਚੀਜ਼ ਵੀ ਬਹੁਤ ਵਧੀਆ ਜਿਹੜੀ ਸੀ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਪਿਓਰ ਪਸ਼ਮੀਨੇ ਦੇ ਉੱਤੇ ਆਪਾਂ ਵਰਕ ਲੈ ਕੇ ਆਏ ਹਾਂ। ਸਾਰੇ ਹੀ ਸੂਟ ਬੜੇ ਸੋਹਣੇ ਨੇ ਜੀ, ਡਿਜ਼ਾਈਨ ਵੀ ਬਹੁਤ ਸੋਹਣੇ ਆ, ਸਾਰੇ ਕਾਵੀਆ ਟੱਚ ਵਰਕ ਦੇ ਨਾਲ ਡਿਜ਼ਾਈਨਿੰਗ ਦਿੱਤੀ ਗਈ ਹੈ। ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲ ਸਟਾਕ ਆਇਆ ਜੀ। ਜੋ ਵੀ ਭੈਣ ਇਹਨਾਂ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ ਜੀ। ਮੇਰੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਆਪਣਾ ਜਿਹੜਾ ਆਰਡਰ ਹੈ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।